ਜੈ ਮਾਤਾ ਦੀ ਦੋਸਤੋ, ਮਹਾਸ਼ਿਵਰਾਤਰੀ ਦੇ ਪਾਵਨ ਤਿਉਹਾਰ ਤੇ ਇਸ ਅਵਸਰ ਦੇ ਸਾਰੇ ਹੀ ਭਗਤ ਜਨਾਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਦੇਸ਼ ਵਿਦੇਸ਼ਾਂ ਦੇ ਵਿੱਚ ਮਨਾਇਆ ਜਾਂਦਾ ਹੈ, ਇਹ ਬਹੁਤ ਵੱਡਾ ਤਿਉਹਾਰ ਹੈ ਜੀ, ਇਹ ਪਾਵਨ ਉਤਸਵ ਹੈ। ਬਹੁਤ ਸਾਰੇ ਹੀ ਧਰਮ ਮਨਾਉਂਦੇ ਨੇ, ਬਹੁਤ ਖੁੱਲ੍ਹ ਕੇ ਮਨਾਉਂਦੇ ਨੇ। ਭਗਵਾਨ ਸ਼ਿਵ ਜੀ ਨੂੰ ਬਹੁਤ ਬਹੁਤ ਪੂਜਦੇ ਨੇ। ਇਸ ਉਪਲਕਸ਼ ਦੇ ਵਿੱਚ ਅੱਜ ਤੋਂ ਇੱਕ ਛੋਟਾ ਜਿਹਾ ਕੁਇਜ਼ ਅਸੀਂ ਰੱਖਣ ਜਾ ਰਹੇ ਹਾਂ ਦੀਪਕ ਟੈਲੀਕਾਮ ਤੋਂ। ਡੇਲੀ ਇੱਕ ਪੋਸਟ ਪਾਇਆ ਕਰਾਂਗੇ ਲਗਾਤਾਰ ਇੱਕ ਮਹੀਨਾ। ਅਸੀਂ ਇੱਕ ਅਲਟਰਾ ਵਾਚ ਤੁਹਾਨੂੰ ਸਾਰਿਆਂ ਨੂੰ ਦੇਣਾ ਚਾਹੁੰਦੇ ਹਾਂ। ਡੇਲੀ ਇੱਕ ਅਲਟਰਾ ਵਾਚ ਤੁਹਾਡੇ ਹੱਥ ਦੇ ਵਿੱਚ ਦੇਣਾ ਚਾਹੁੰਦੇ ਹਾਂ। ਇੱਕ ਛੋਟਾ ਜਿਹਾ ਕੁਐਸਚਨ ਪਾਇਆ ਕਰਾਂਗੇ, ਤੁਸੀਂ ਉਹਦਾ ਆਨਸਰ ਦਿਆ ਕਰਨਾ, ਕਮੈਂਟ ਦੇ ਦੁਆਰਾ ਦੇਣਾ ਵਾ। ਸਿਲੈਕਟਡ ਕਮੈਂਟ ਨੂੰ ਅਸੀਂ ਦੂਸਰੇ ਦਿਨ ਜਦੋਂ ਰੀਲ ਪਾਵਾਂਗੇ, ਉਸ ਦਾ ਅਨਾਉਂਸ ਕਰਾਂਗੇ ਔਰ ਉਸ ਦਾ ਸ਼ਹਿਰ ਦਾ ਨਾਮ ਅਨਾਉਂਸ ਕਰਾਂਗੇ ਔਰ ਤੁਹਾਨੂੰ ਇਹ ਗਿਫਟ ਵੀ ਦਿੱਤਾ ਜਾਵੇਗਾ। ਅੱਜ ਦਾ ਜੋ ਕੁਐਸਚਨ ਹੈ, ਮਹਾਸ਼ਿਵਰਾਤਰੀ ਦਾ ਪਾਵਨ ਤਿਉਹਾਰ ਹੈ, ਇਹਦੇ ਵਿੱਚੋਂ ਹੀ ਆਪਾਂ ਇੱਕ ਕੁਐਸਚਨ ਲੈ ਲੈਂਦੇ ਆ ਕਿ ਇਹ ਪਾਵਨ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ, ਇਸ ਦੀ ਮਹੱਤਤਾ ਕੀ ਹੈ। ਬਸ ਇੰਨਾ ਕਹਿੰਦਾ ਹੋਇਆ, ਜੈ ਮਾਤਾ ਦੀ ਜੀ, ਜੈ ਮਾਤਾ ਦੀ।